ਕਿਸੇ ਤੇ ਵੀ ਦੁੱਖ ਆ ਜਾਏ, ਦੁੱਖ ਦੁੱਖ ਦੀਆਂ ਕਈ ਕਿਸਮਾਂ ਨੇ, ਪੀੜਾ ਇੱਕ ਹੀ ਹੁੰਦੀ ਹੈ, ਸਟ੍ਰੈਸ ਤੇ ਇੱਕ ਹੀ ਹੈ, ਕਾਰਨ ਕੋਈ ਹੋ ਸਕਦੇ ਆ। ਸਿੱਧੀ ਗੱਲ ਮੈਂ ਕਹਾਂ, ਕਿਸੇ ਕਿਸਮ ਦਾ ਦੁੱਖ ਆਵੇ ਕਿਸੇ ਕਿਸ ਤਰੀਕੇ ਨਾਲ, ਸਾਨੂੰ ਪਤਾ ਹੈ ਉਹ ਇਹ ਅਸੀਂ ਕੀ ਕਰ ਸਕਨੇ ਆ ਜੀ, ਸਾਡੇ ਕੋਲ ਕੀ, ਅਸੀਂ ਕੀ ਕਰਨਾ, ਸਾਡੇ ਪੱਲੇ ਕੁਝ ਹੁੰਦਾ। ਮੈਂ ਬੇਨਤੀ ਕਰਾਂ, ਦੁੱਖ ਵੰਡਾਉਣ ਵਾਸਤੇ ਪਦਵੀ, ਰੁਪਈਆ, ਸ਼ੌਹਰਤ ਤੇ ਸੋਨਾ ਚਾਂਦੀ ਨਹੀਂ ਚਾਹੀਦਾ। ਜੇ ਕਿਸ ਤੇ ਦੁੱਖ ਆ ਜਾਏ, ਹਮਦਰਦੀ ਨਾਲ ਇੰਨਾ ਹੀ ਕਹਿ ਦਿਓ, ਤਕੜਾ ਹੋਏ, ਕੋਈ ਨਹੀਂ, ਅਸੀਂ ਤੇਰੇ ਨਾਲ ਆ, ਗੁਰੂ ਤੇਰੇ ਨਾਲ ਏ। ਤੇ ਸੱਚ ਇਹ ਜੇ ਡਿੱਗਿਆ ਹੋਇਆ ਬੰਦਾ ਉੱਠ ਕੇ ਖੜਾ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਕਿਹਾ ਇੱਕ ਥਾਂ ਤੇ, ਕਹਿੰਦੇ ਜਦੋਂ ਇਹ ਵੀ ਨਾ ਕੋਈ ਰਹੇ, ਇਹ ਵੀ ਨਾ ਕਹਿਣ ਵਾਲਾ ਕੋਈ ਰਹੇ, ਤੇਰੇ ਅਸੀਂ ਆਏ ਆ। ਹਜ਼ੂਰ ਦਾ ਬਚਨ ਹੈ ਨਾ ਕਿ ਸਵਾਰਥ ਸੁਆਉ ਨਾ ਕੋ ਕਰੈ, ਨਹਿ ਕਿਛ ਹੋਵੈ ਕਾਜ। ਜਿਹੜੀ ਬਚਨ ਹੈ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਕਲੇ, ਸਭੇ ਭੱਜੈ ਭੱਜੈ ਆਸਰਾ ਚੂਕੈ ਸਭ ਅਸਰਾਓ। ਮਹਾਰਾਜ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਹ। ਜੇ ਕੋ ਹੋਵੈ ਦੁਬਲਾ, ਜਿਹੜਾ ਇਹ ਚ ਪਤਾ ਹੈ, ਨੰਗ ਭੋਕੀ ਪੀਰ ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ। ਰੁਪਈਆ ਨਾ ਦਿਓ, ਪੈਸਾ ਨਾ ਦਿਓ, ਉਹ ਅਸੀਂ ਇਨਸਾਨ ਹਾਂ। ਸਿਰਫ ਤੁਸੀਂ ਉਹਨੂੰ ਮੋਰਲ ਸਪੋਰਟ ਹੀ ਦੇ ਗਏ, ਗੁਰੂ ਇਹਦੇ ਵਿੱਚ ਵੀ ਭਲਾ ਕਰੇਗਾ। ਇਸੇ ਕਰਕੇ ਗੁਰਬਾਣੀ ਨੇ ਕਿਹਾ, ਤੂੰ ਦੋ ਘੰਟੇ ਦੀ ਅਰਦਾਸ ਕਰ, ਤੂੰ ਦਸ ਘੰਟੇ ਦੀ ਕਰ, ਤੇ ਤੇਰੀ ਅਰਦਾਸ ਮੈਂ ਤਾਂ ਸੁਣਾਂਗਾ ਜੇ ਇਹ ਕਹੇਗਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।